ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਹਾਂਗੇ। ਥੋੜੇ ਦਿਨਾਂ ਦੀ ਆ ਗਈ ਕੱਚੀ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਆ ਜੀ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਸੰਸਾਰ ਸਿੰਘ ਆ।
ਹਾਂ, ਪਿੰਡ ਢਿੱਲਵਾਂ ਹੀ ਹੈ ਨਾ?
ਪਿੰਡ ਢਿੱਲਵਾਂ, ਕੱਸੀ ਦੇ ਉੱਤੇ ਜੀ ਵਾਹਣ ਆ ਜੀ, ਜਿਹੜੀ ਜੱਦੀਪੁਰੋਂ ਸੜਕ ਜਾਂਦੀ ਆ।
ਠੀਕ ਹੈ ਜੀ।
ਇਹਦੇ ਉੱਤੇ ਬਸ ਮੋੜਾਂ ਵਾਲੇ ਸਾਈਡ ਪਰ ਮੁੜ ਕੇ ਘਰ ਘਰ ਪਾਇਆ ਹੋਇਆ, ਦੋ ਹੀ ਘਰ ਆ ਉੱਥੇ।
ਠੀਕ ਆ।
ਤੀਜਾ ਘਰ ਨਹੀਂ। ਵਧੀਆ ਸੀਲ ਠੰਡੀ ਗਾਂ ਜੀ।
ਇੱਕ ਮਿੰਟ ਬਾਈ, ਜ਼ਿਲ੍ਹਾ ਆਪਾਂ ਨੂੰ Barnala, ਤਹਿਸੀਲ ਤਪਾ ਨਾ?
Barnala ਜੀ, ਹਾਂ।
ਠੀਕ ਆ।
ਹਾਂ।
ਤੇ ਨੇੜੇ ਪਿੰਡ ਜੇ ਗੱਲ ਕਰੀਏ ਆਪਾਂ ਨੂੰ ਪੱਖੋ ਕੈਂਚੀਆਂ ਵੀ ਰਹਿ ਜਾਂਦਾ, ਤਪਾ ਵੀ ਰਹਿ ਹਨਾ, ਜੈਮਲ ਸਿੰਘ ਵਾਲਾ ਵੀ।
ਪੱਖੋਂ ਤਪਾ ਵੀ ਰਹਿ ਜੈਮਲ ਸਿੰਘ ਵਾਲਾ ਵੀ ਰਹਿ ਜਾਂਦਾ।
ਠੀਕ ਆ, ਕੰਟੈਕਟ ਨੰਬਰ ਬੋਲਿਓ ਬਾਈ। ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਇਹ ਵੈੜ ਦੇਖ ਰਹੇ ਆਪਣੇ ਘਰ ਦੀ ਵੀ ਆ?
ਹਾਂ ਜੀ, ਘਰ ਦੀ ਆ, ਬੱਸੀ ਬੈਠੀ ਆ ਜੀ ਪਹਿਲੇ ਸੂਏ ਦੀ।
ਠੀਕ ਆ।
ਆਹ ਹੁਣ ਦੂਜਾ ਸੂਆ ਸੂਗੀ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਸ ਜੀ 5-4 ਦਿਨ ਹੀ ਲਊ, ਬਾਹਲੇ ਦਿਨ ਨਹੀਂ ਲੈਂਦੀ। ਇੱਕੇ ਲਗਤੀ ਲਾ ਲੂ ਮੌਕੇ ਤੇ।
ਠੀਕ ਆ ਬਾਈ।
ਹਾਂ।
ਤੇ ਕਿੰਨਾ ਕੁ ਦੁੱਧ ਦਿੱਤਾ ਵਾ ਇਹਦਾ?
ਦੁੱਧ ਹੀ ਨਾ ਜੀ 12-13 ਲੀਟਰ ਦਿੱਤਾ ਪਹਿਲੇ ਸੂਏ।
ਠੀਕ ਆ, ਐਤਕੀ ਕਿੰਨੀ ਕੁ ਉਮੀਦ?
ਬਸ ਐਤਕੀ 15 ਲਾ ਲਓ, 16 ਲਾ ਲਓ ਬਈ, 15-16 ਦੇ ਸੰਨਾਂ ਚ ਦੇ ਦੂ।
ਊਂ ਸਾਊ ਸੀਲ ਆ?
ਜਮਾ ਜੀ, ਸੀਲ ਠੰਡੀ ਜਮਾ, ਕੁਛ ਨਹੀਂ ਕਹਿੰਦੀ, ਲੈ ਭਾਵੇਂ ਜਵਾਕ ਤੁਰੇ ਫਿਰਦੇ ਆੜੇ ਸਾਡੇ ਨਿੱਕੇ ਨਿੱਕੇ।
ਠੀਕ ਹੈ ਬਾਈ।
ਹਾਂ।
ਕਹਿੰਦੀ ਕੁਛ ਨਹੀਂ?
ਕੁਛ ਨਹੀਂ ਕਹਿੰਦੀ, ਹਾਂ। ਆ ਲੇਵਾ ਲੂਵਾ ਦੇਖ ਲਓ ਤੁਸੀਂ ਬਗਰ ਹੋ ਕੇ।
ਸਹੀ ਗੱਲ ਆ। ਸਿੰਗ ਜ਼ਰੂਰ ਆ ਬਾਈ।
ਸਿੰਗ ਜ਼ਰੂਰ ਆ ਜੀ।
ਕਹਿੰਦੀ ਕੁਛ ਨਹੀਂ। ਤੇ ਲੇਵਾ ਦਿਖਾਉਣੇ ਆਪਾਂ, ਬਹੁਤ ਚੰਗਾ ਆ ਗਿਆ, ਫੀਡਿੰਗ ਵਾਲਾ ਲੇਵਾ ਆ ਗਿਆ, ਬਹੁਤ ਸੋਹਣਾ। 5-4 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਉਹਦਾ।
ਥਣ ਥੁਣ ਬਹੁਤ ਚੰਗਾ ਲੱਗਿਆ ਜੀ, ਦੇਖ ਲਓ।
ਥਣ ਬਹੁਤ ਚੰਗਾ ਲੱਗਾ ਵਾ, ਮੱਝਾਂ ਨਾਲ ਦਾ ਥਣ ਆ ਬਾਈ।
ਹਾਂ, ਦੁੱਧ ਵੀ ਜੀ ਮੈਂ ਸਰਗਾ ਜਮਾ।
ਠੀਕ ਆ, ਵੀ ਗਾੜਾ ਦੁੱਧ ਆ।
ਹਾਂ, ਜਮਾ ਗਾੜਾ, ਪੀਣ ਚ ਪੂਰਾ ਮਿੱਠਾ।
ਠੀਕ ਆ ਬਾਈ।
ਹਾਂ।
ਪੀਣ ਚ ਵੀ ਬਾਈ ਕਹਿੰਦਾ ਸਵਾਦ ਆ ਦੁੱਧ, ਬਾਕੀ ਥਣ ਇੱਕੋ ਜਿਹਾ।
ਮੋਟੀ ਧਾਰ ਹੋਊਗੀ ਗੰਨੇ ਵਰਗੀ।
ਠੀਕ ਹੈ ਬਾਈ।
ਹਾਂ, ਐ ਨਹੀਂ ਹੋਊਗਾ ਵੀ।
ਕਹਿੰਦਾ ਇੱਕ ਨੰਬਰ ਹੈਗਾ। ਤੇ ਲੇਵੇ ਦੀਆਂ ਬਾਲਟਲਾਂ ਬਾਈ ਚੈੱਕ ਕਰ ਲਓ, ਫੁੱਲ ਪਈਆਂ ਸਾਰੀਆਂ ਬਾਲਟਲਾਂ ਕਰਮ ਵਾਲੇ ਨੇ ਕੱਢਣੀਆਂ, ਫੇਰ ਜਾ ਕੇ ਕਿਤੇ ਸੂਗੀ। ਤੇ ਖੋਲਿਓ ਬਾਈ, ਤੋਰੋ।
ਖੋਲ ਬਾਈ।
ਬਾਕੀ ਬਾਈ ਕੱਦ ਬਹੁਤ ਚੰਗਾ ਗਾ। ਨੰਬਰ 2 ਤੇ ਮੱਝਾਂ ਨਾਲ ਦੀ ਹੋਈ ਆ ਬਾਈ।
ਜਮਾ ਜੀ, ਮੱਝਾਂ ਨੇ ਬਸ ਮੈਸਾਂ ਦੀ ਰਹਿੰਦੀਆਂ, ਮੈਸਾਂ ਦੀ ਉਹ ਕਿਤੇ।
ਸਹੀ ਗੱਲ ਆ। ਫੈਟ ਚੰਗੀ ਆਊਗੀ, ਦੁੱਧ ਗਾੜਾ ਹੋਊਗਾ, ਪੀਣ ਚ ਵੀ ਸਵਾਦ ਹੋਊਗਾ। ਗਰਮੀਆਂ ਜਿਹੜੀ ਬਿਲਕੁਲ ਨਹੀਂ ਮੰਨਣੀ, ਸਾਹੀਵਾਲ ਬਰੀਡ ਆ ਜਾਂਦੀ ਆ ਬਾਈ, ਪਿਓਰ।
ਕੋਈ ਹੌਂਕਣਾ ਨਹੀਂ ਕਰਨਾ ਨਹੀਂ, ਐਨ ਜਮਾ ਜਿੱਥੇ ਮਰਜ਼ੀ ਬੰਨ੍ਹ ਦੇ, ਜਿੱਧਰ ਨੂੰ ਮਰਜ਼ੀ ਲੈ ਜਾ।
ਨਿੱਘੇ ਸੁਭਾਅ ਚ ਆ ਗਈ ਹੈ ਨਾ?
ਹਾਂ, ਠੰਡੇ ਸੁਭਾਅ ਦੀ ਆ।
ਸਹੀ ਗੱਲ ਆ ਬਾਈ।
ਕੋਈ ਸੜ ਸੱਤਵਾ ਨਹੀਂ ਮਾਰਨਾ।
ਤੇ ਕੋਈ ਜੇ ਗੱਲ ਕਰੀਏ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਮੰਨ ਕੇ ਚੱਲੋ ਇਹ ਸੇਲ ਕਰ ਰਿਹਾ। ਤੇ ਕੱਚੀ ਆ ਬਾਈ, ਕੱਚੀਆਂ ਵਾਲੀ ਬਾਈ ਫਿਰ ਮੁੱਲ ਹੋਊਗਾ ਅੱਜ ਫਿਰ?
ਹੈ ਜੀ?
ਮੁੱਲ ਕੀ ਰਹਿਣਾ ਬਾਈ ਇਹਦਾ?
ਮੁੱਲ ਜੀ ਵੀ 35,000 ਮੰਗਦੇ ਆ, ਵਿੱਚੋਂ ਹੋਇਆ ਮਾਣ ਤਾਣ ਕਰ ਦਾਂਗੇ।
ਠੀਕ ਹੈ ਬਾਈ, 35,000 ਰੁਪਏ ਵੀਰ ਕਹਿੰਦਾ ਬਾਈ ਮੁੱਲ ਕਰਦੇ ਆ, ਬਾਕੀ ਆਏ ਗਏ ਦਾ ਥੋੜਾ ਘਣਾ ਮਾਣ ਤਾਣ ਜ਼ਰੂਰ ਕਰ ਦਿਆਂਗੇ। ਬਾਕੀ ਇਹ ਜੇ ਕੱਚੀ ਆ, ਕੱਚੀਆਂ ਵਾਲਾ ਮੁੱਲ ਕਰਿਆ ਕਿ ਨਹੀਂ ਬਾਈ?
ਹਾਂ।
ਜਦੋਂ ਹੋਊਗੀ ਤਿਆਰ ਉਦੋਂ ਮੁੱਲ ਹੋਊਗਾ।
ਉਦੋਂ ਹੋਇਆ ਜਾ ਹੋ ਜੂ।
ਠੀਕ ਹੈ ਬਾਈ, ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।